ਦੋਸਤੋ, ਗੁੱਡ ਮਾਰਨਿੰਗ। ਲਓ ਜੀ, ਸਵੇਰ ਹੋ ਗਿਆ, ਨਹਾ ਧੋ ਕੇ ਰੈਡੀ ਸ਼ੈਡੀ ਹੋ ਗਏ। ਕੱਲ ਮੀਂਹੋ ਮੀਂਹ ਪਿਆ, ਪਤੰਗਬਾਜ਼ੀਆਂ ਖਤਮ ਹੋ ਗਈਆਂ, ਸਾਰੀਆਂ ਭਿੱਜੀਆਂ ਪਤੰਗਬਾਜ਼ੀਆਂ। ਲਓ ਜੀ, ਸਵੇਰ ਦੇ ਦਸ ਵੱਜ ਗਏ ਨੇ ਦੋਸਤੋ। ਦੇਖੋ ਜੀ, ਦਸ ਵੱਜ ਗਏ ਸਵੇਰ ਦੇ ਮਿੱਤਰੋ, ਤੇ ਰਵਿਤਾ ਰਾਣੀ ਨੇ ਕੇਕ ਵੀ ਬਣਾ ਲਿਆ। ਉਹ ਕੀ ਕਹਿੰਦੇ ਨੇ, ਬੇਸ, ਕੇਕ ਦੇ ਬੇਸ ਆ ਦੇਖੋ, ਫਰਿੱਜ 'ਚ ਲਾ ਦੇ ਕੇਕ ਦੇ ਬੇਸ ਬਣਾ ਕੇ। ਦੇਖੋ ਦੋਸਤੋ, ਲਓ ਜੀ ਮਿੱਤਰੋ, ਦੇਖੋ ਕੇਕ ਬਣਾ ਦੇ ਫਰਿੱਜ 'ਚ ਲਾ ਤੇ। ਅੱਜ ਲੱਗਦਾ ਆਰਡਰ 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 ਅੱਜ।
ਹਾਂਜੀ।
ਲਓ ਜੀ, ਆਰਡਰ ਅੱਜ ਲੱਗਦਾ ਰਵਿਤਾ ਰਾਣੀ ਲਵੇ ਅੱਜ। ਦੇਖੋ ਜੀ ਦੋਸਤੋ, ਤੇ ਰਾਤ ਤੁਹਾਨੂੰ ਪਤਾ ਸੀ ਮੋਮੋਜ਼ ਖਾਏ ਨੇ, ਤੇ ਪਿੰਡ ਅਸੀਂ ਨੇ ਦੁਕਾਨ ਵੀ ਖੋਲੀ ਹੋਈ ਆ, ਤੇ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਸਾਰਾ। ਅਸੀਂ ਨੇ ਟਾਈਮ ਲੱਗਿਆ ਨਹੀਂ ਹੈਗਾ ਸਾਨੂੰ, ਫਟਾਫਟ 'ਚ ਅਸੀਂ ਨੇ ਕੰਮ ਕਰਤਾ ਸੀ। ਤੇ ਦੇਖੋ ਜੀ, ਮਿਆਂ ਕਰਾਣੇ ਨੂੰ ਵੀ ਦਰਸ਼ਨ ਕਰੋ ਤੁਸੀਂ ਮਿਆਂ ਕਰਾਣੇ ਦੇ। ਲਓ ਜੀ, ਹੈਲੋ ਦੋਸਤੋ, ਮਿਆਂ ਕਰਾਣੇ ਦੇ ਆਏ ਮਿਆਂ ਕਰਾਣਾ ਇਹ ਦੇਖ ਲਓ। ਚਲੋ ਦੋਸਤੋ, ਆਪਾਂ ਹੁਣ ਰੋਟੀ ਪਾਣੀ ਲਿਆ ਬਾਈ।
मिट्टी कर दो सबको, मिट्टी।
ਮਿੱਠੀ ਕਰ ਦੋ।
मिट्टी कर दो।
ਮਿੱਠੀ ਕਰ ਦੋ ਸਭ ਨੂੰ।
खाने में बिजी है।
ਲਓ ਜੀ, ਖਾਣੇ 'ਚ ਬਿਜੀ ਹੈ ਇਹ।
इन्हों के खा लो।
ਲਓ ਜੀ, ਖਾ ਲਓ ਕਹਿੰਦਾ। ਲਓ ਜੀ ਮਿੱਤਰੋ, ਚਲੋ ਜੀ ਮਿਲਦੇ ਆ ਫਿਰ। ਰੋਟੀ ਪਾ ਦੇ, ਚਾਹ ਪਾ ਦੇ, ਪਾਣੀ ਪਾ ਦੇ।
ऐसे नहीं करना, ऐसे नहीं करना।
ਗਰਮ ਉਹ ਕਰਦੇ ਕੀ ਨਾਮ ਆ, ਲੈ ਕੇ ਜਾਊਂਗਾ ਮੈਂ ਦੁਕਾਨ ਤੇ। ਤੇ ਲਓ ਜੀ ਮਿੱਤਰੋ, ਰੋਟੀ ਖਾ ਲਈਏ ਸਵੇਰ ਦੀ। ਤੇ ਲਓ ਜੀ, ਆ ਗਈ ਆਪਣੀ ਰੋਟੀ, ਦਿਖਾ ਦੇਣਾ ਮੈਂ ਤੁਹਾਨੂੰ। ਦੇਖੋ ਜੀ, ਪਰੌਂਠਾ ਚਾਰ ਨਾਲ ਆਇਆ ਏ। ਤੇ ਉਹ ਦੇਖੋ, ਅਸੀਂ ਖੁਸ਼ਬੂ ਵਾਲਾ ਉਹ ਲੈ ਕੇ ਆਏ ਇੱਤਰ, ਖੁਸ਼ਬੂ ਵਾਲਾ ਇੱਤਰ ਲੈ ਕੇ ਆਏ ਹਾਂ। ਦੇਖੋ ਦੋਸਤੋ, ਇਹ ਜਗਮਗ ਜਗਮਗ ਕਰਦਾ ਏ ਤੇ ਉਹ ਖੁਸ਼ਬੂ ਵੀ ਦਿੰਦਾ ਸਾਰੇ ਕਮਰੇ 'ਚ। ਠੀਕ ਆ ਦੋਸਤੋ। ਓਏ ਲਓ ਜੀ, ਨੋਨੀ ਹੈ, ਨੋਨੀ। ਇਹਦਾ ਨਾਮ ਨੋਨੀ ਰੱਖਦਾ ਸੀ ਨਾ, ਮਿਆਂਕਰਾਣਾ ਤਾਂ ਹੈਗਾ ਹੀ ਆ, ਕੱਚਾ ਨਾਮ ਇਹਦਾ ਨੋਨੀ ਰੱਖਦਾ ਸੀ ਨਾ, ਨੋਨੀ। ਠੀਕ ਆ ਦੋਸਤੋ, ਚਲੋ ਮਿਲਦੇ ਆ ਰੋਟੀ ਖਾ ਕੇ। ਠੀਕ ਆ, ਸਾਡੇ ਨਾਲ ਬਣੇ ਰਹੋ। ਲੋ ਦੋਸਤੋ, ਲੋ ਜੀ, ਰੋਟੀ ਪਾਣੀ ਖਾ ਲਈ ਹੈ ਤੇ ਦੇਖਦੇ ਆ ਉੱਪਰ ਕੋਈ ਪਤੰਗ ਉਡਾ ਰਿਹਾ ਕਿ ਨਹੀਂ ਉਡਾ ਰਿਹਾ। ਇਹ ਦਿਨ ਅੱਜ ਸ਼ਨੀਵਾਰ ਆ, ਦੇਖਦੇ ਆ ਉੱਪਰ ਜਾ ਕੇ ਦੋਸਤੋ। ਤੇ ਕੱਲ ਤਾਂ ਮੀਂਹ ਨੇ ਕੰਮ ਖਰਾਬ ਕਰਤਾ, ਪਤੰਗੇ ਪਤੰਗ, ਡੋਰੇ ਡੋਰ ਖਰਾਬ ਹੋ ਗਏ ਸਾਰਿਆਂ ਬੰਦਿਆਂ ਦੀਆਂ, ਜਵਾਕਾਂ ਦੀਆਂ ਵੀ। ਤੇ ਓਏ ਨੋਨੇ, ਓਏ ਅਗਰ ਨੋਨੀ ਆ ਦੇਖੋ, ਉਹ ਨੰਗਾ ਨੋਨੀ ਆ। ਲਓ ਜੀ ਦੋਸਤੋ, ਮੀਂਹ ਦੇਖੋ, ਬੁਰਾ ਹਾਲ ਕਰਿਆ ਪਿਆ। ਦੇਖੋ, ਸਾਰਾ ਹੀ ਮੀਂਹ ਨੇ ਪੂਰਾ ਓਕੇ ਦੀ ਰਿਪੋਰਟ ਕਰੀ ਪਈ ਹੈ ਸਾਰਾ। ਉੱਪਰ ਜਾ ਕੇ ਦੇਖਦੇ ਹਾਂ, ਦੇਖੋ ਕਾਈ ਜਮਾਤੀ ਦੀ ਮੀਂਹ ਨੇ, ਸਾਰੀ ਰਾਤ ਸਾਰਾ ਦਿਨ ਮੀਂਹ ਪਈ ਗਿਆ। ਓਏ ਹੋਏ, ਦੇਖਦੇ ਪਤੰਗ ਉੱਡਦੇ ਕਿ ਨਹੀਂ। ਨਾਲੇ ਹਵਾ ਬਹੁਤ ਤੇਜ਼ ਸੀ ਕੱਲ, ਥੋੜਾ ਮੋਟੇ ਪਤੰਗ ਅੱਧਾ ਘੰਟਾ ਪਾਣੀ ਉਹ ਪਾਣੀ। ਦੇਖੋ ਦੋਸਤੋ, ਕੋਠਿਆਂ ਦੇ ਪਾਣੀ ਪਾਣੀ ਕਰਤਾ ਸੀ। ਤੇ ਸਾਡੀ ਤਰਪਾਲ ਦੇਖੋ, ਜੋ ਕਿ ਅਸੀਂ ਆਪਣੇ ਉਹਦੇ ਤੇ ਪਾਉਂਦੇ ਆ ਜਾਲ ਤੇ। ਤੋ ਅੱਜ ਧੁੱਪ ਦੇਖੋ ਕਿੰਨੀ ਪਿਆਰੀ ਨਿਕਲੇ, ਧੁੱਪ ਪੂਰੀ ਜ਼ਬਰਦਸਤ ਨਿਕਲੇ ਹੀ ਆ। ਤੇ ਪਤੰਗ ਤਾਂ ਟਾਵੇਂ ਟਾਵੇਂ ਉੱਡ ਰਹੇ ਨੇ ਦੋਸਤੋ। ਇੱਕ, ਦੋ, ਤਿੰਨ, ਤਿੰਨ ਚਾਰ ਪਤੰਗ ਉੱਡ ਰਹੇ ਨੇ ਹਜੇ ਫਿਲਹਾਲ। ਲੱਗਦਾ ਕੱਲ ਨੂੰ ਸੰਡੇ ਆ, ਕੱਲ ਨੂੰ ਫੇਰ ਪੈਣਗੇ ਪਤੰਗਾਂ ਦੇ ਪੇਚੇ ਦੋਸਤੋ। ਠੀਕ ਆ ਮਿੱਤਰੋ, ਤੇ ਦਮ ਚੜ ਗਿਆ ਉਹ ਇੰਨੇ ਚ ਪੌੜੀਆਂ ਚੜ੍ਹਦੇ ਚਾਰ। ਓਏ ਹੋਏ, ਚਲੋ ਮਿਲਦੇ ਆ ਫਿਰ ਆਪਾਂ।
ਸਾਡੇ ਨਾਲ ਬਣੇ ਰਹੋ, ਠੀਕ ਆ ਮਿੱਤਰੋ? ਓਕੇ ਜੀ, ਤੇ ਚੱਲਦੇ ਹਾਂ ਹੁਣ ਸ਼ਾਪ ਤੇ। ਗੱਡੀ ਦੀ ਆਪਣੀ ਚਾਬੀ ਆਪਣੇ ਹੱਥ 'ਚ, ਮਿਲਦੇ ਆ ਫਿਰ ਤੁਹਾਨੂੰ। ਹੈਂ, ਓਏ ਹੋਏ, ਪੌੜੀਆਂ ਤੇ ਦਮ ਚੜ ਗਿਆ। ਇੰਨੇ ਕਿੰਨੀਆਂ ਪੌੜੀਆਂ ਨੇ? ਦਸ ਪੌੜੀਆਂ ਹੋਣਗੀਆਂ ਇਹ। ਓਏ ਹੋਏ ਹੋਏ, ਦਸ ਪੌੜੀਆਂ, ਦਮ ਚੜ ਗਿਆ। ਲਓ ਜੀ, ਜਿੰਮ ਜੁੰਮ ਕਰਿਆ ਕਰੋ, ਸਾਰਾ ਕੁਝ ਹੈਗਾ ਹੁਣ ਲਵੇ ਜਿੰਮ ਦਾ ਸਮਾਨ ਤੇ ਪੇੜ ਪੌਦੇ ਸਾਰਾ ਕੁਝ ਲਾਇਆ ਹੋਇਆ ਹੈ। ਦੇਖੋ, ਓਏ ਨੋਨੀ ਫੇਰ ਆ ਗਿਆ ਨੋਨੀ। ਲਓ ਜੀ ਮਿੱਤਰੋ, ਓਏ ਹੋਏ ਹੋਏ, ਦੇਖੋ ਜੀ, ਪਾਰੋ ਰਾਣੀ ਖਾ ਰਹੀ ਹੈ ਅਨਾਰ। ਦੇਖੋ ਮਿੱਤਰੋ, ਦੇਖੋ ਜੀ, ਪਾਰੋ ਰਾਣੀ ਖਾ ਰਹੀ ਹੈ ਅਨਾਰ। ਤੇ ਠੀਕ ਆ ਮਿੱਤਰੋ, ਚੱਲਦੇ ਆ ਹੁਣ ਆਪਾਂ, ਫੇਰ ਮਿਲਦੇ ਆ ਤੁਹਾਨੂੰ। ਠੀਕ ਆ, ਸ਼ਾਪ ਤੇ ਚੱਲੀਏ, ਦੇਖਦੇ ਆ ਬਾਜ਼ਾਰ ਦਾ ਰੌਣਕਾਂ ਦੇਖਦੇ ਆ ਕੀ ਆ, ਕਿਹਦੇ ਕਿਹਦੇ ਕਿਹੋ ਜਿਹੇ ਵਿਊ ਨੇ ਕਿ ਇਹਨਾਂ ਦੇ ਵਾਸਤੇ ਪਤੰਗ ਦੇ। ਤੇ ਰਵਿਤਾ ਰਾਣੀ ਬਣਾਊਗੀ ਕੇਕ, ਫਿਰ ਕੇਕ ਦੇਖਾਂਗੇ ਆਪਾਂ। ਕੇਕ ਬਣਾਉਣਾ ਹੈ ਬਹੁਤ ਵੱਡਾ, ਕੱਪ ਕੇਕ ਵਾਲਾ ਕੇਕ ਬਣਾਊਗੀ ਰਵਿਤਾ ਰਾਣੀ। ਠੀਕ ਹੈ ਦੋਸਤੋ, ਚਲੋ ਮਿਲਦੇ ਆ ਫਿਰ, ਸਾਡੇ ਨਾਲ ਬਣੇ ਰਹੋ। ਦੋਸਤੋ ਲੋ ਜੀ, ਮੈਂ ਆ ਗਿਆ ਹੈ, ਆਪਾਂ ਸਬਜ਼ੀ ਲੈ ਕੇ ਆਏ ਆ ਜੋ ਕਿ ਬਣ ਰਹੀ ਹੈ ਮਸ਼ਰੂਮ ਔਰ ਧਨੀਆ, ਅਦਰਕ ਪਲੱਸ ਮਟਰ, ਆਲੂ ਤੇ ਨਾਲੇ ਪਨੀਰ ਲੈ ਕੇ ਆਇਆ ਹੈ, ਜੋ ਕਿ ਮਿਆਂਕਨਾ ਨਾ ਤਾਰਿਆ ਪਨੀਰ। ਓਏ ਓਏ ਓਏ। ਲਓ ਜੀ ਮਿੱਤਰੋ, ਨਾਲੇ ਤੁਹਾਨੂੰ ਮੈਂ ਦਿਖਾਣਾ ਹੈ ਜੋ ਕਿ ਰਵਿਤਾ ਰਾਣੀ ਨੂੰ ਮਿਲੇ ਨੇ ਬਾਰਾਂ ਸੌ ਰੁਪਏ। ਲਓ ਜੀ, ਬਾਰਾਂ ਸੌ ਰੁਪਏ ਦਾ ਆਰਡਰ ਆਇਆ, ਪਹਿਲੀ ਹੋਈ ਇੱਕ ਰਵਿਤਾ ਰਾਣੀ ਨੂੰ ਬਾਰਾਂ ਸੌ ਰੁਪਏ ਦਾ ਆਰਡਰ ਬਾਈ। ਓਏ ਹੋਏ, ਤੁਹਾਨੂੰ ਮੈਂ ਦਿਖਾਣਾ ਹੈ ਆਰਡਰ ਕਿਸ ਚੀਜ਼ ਦਾ ਹੈ। ਲਓ ਜੀ ਮਿੱਤਰੋ, ਦੇਖੋ ਤੁਸੀਂ, ਰਵਿਤਾ ਰਾਣੀ ਨੇ ਬਣਾਇਆ ਏ ਆਰਡਰ। ਦੇਖੋ ਦੋਸਤੋ, ਵੈਲ ਡਨ, ਵੈਲ ਡਨ ਆ ਨਾ, ਇਹ ਰਵਿਤਾ ਰਾਣੀ ਨੇ ਬਣਾਇਆ ਬਾਈ, ਫਸਟ ਕਲਾਸ। ਓਏ ਹੋਏ ਹੋਏ, ਬਾਰਾਂ ਸੌ ਰੁਪਏ ਦਾ ਆਰਡਰ ਆ, ਬਹੁਤ ਵੱਡਾ ਕੇਕ ਆ। ਪੱਚੀ ਵੀਹ ਪੰਦਰਾਂ ਵੀਹ ਦਾ ਬੰਦੇ ਭੁਗਤੇ ਜਾਣਗੇ, ਪੱਚੀ ਵੀ ਭੁਗਤੇ ਜਾਣਗੇ ਵੈਸੇ ਨਾ, ਕਿਉਂਕਿ ਹੋਰ ਆਈਟਮਾਂ ਖਾਂਦੇ ਨੇ ਨਾ ਜੋ ਲਿਆਂਦੇ ਨੇ ਲੋਕ ਆਪਣੇ, ਜਿਵੇਂ ਕੋਈ ਕੋਈ ਹੋਰ ਖਾਣ ਵਾਲੀਆਂ ਆਈਟਮਾਂ, ਇਕੱਲਾ ਕੇਕ ਨਹੀਂ। ਤੇ ਲਓ ਜੀ ਮਿੱਤਰੋ, ਓਏ ਹੋਏ ਓਏ ਹੋਏ, ਓਏ ਦੇਖ, ਓਏ ਦੇਖੋ ਜੀ, ਓਏ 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 ਹੋਏ, ਮੂੰਹ ਨਹੀਂ ਚੱਲ ਰਿਹਾ, ਸਾਰੇ ਹੀ ਖਾ ਗਿਆ ਦੋਸਤੋ।
उसके शकल लग गई है। मुंह नहीं चल रहा है इसका। दिखाइए एक बार, दिखा तो सही बताना।
ਓਏ ਓਏ ਓਏ, ਆ ਆ ਆ ਆ ਆ ਆ, ਸਾਰੀ ਖਾ ਗਿਆ, ਦੇ ਲੈ ਇੱਕ ਵਾਰ ਚ ਖਾ ਗਿਆ।
चाचू का भतीजा।
ਹਾਂ, ਇਹ ਇਹ ਆਪਣੇ ਚਾਚੇ ਦੇ ਗਿਆ ਏ ਬਿਲਕੁਲ। ਤੇ ਚਲੋ ਦੋਸਤੋ, ਮਿਲਦੇ ਆ ਫਿਰ ਆਪਾਂ, ਠੀਕ ਆ। ਮੈਂ ਸਮਾਨ ਤਾਂ ਲੈ ਆਇਆ, ਕੇਕ ਵੀ ਬਣਾਤਾ ਇਹਨਾਂ ਨੇ ਤੇ ਸਬਜ਼ੀ ਬਣ ਰਹੀ ਆ, ਰੋਟੀ ਬਣੂਗੀ, ਸਾਰਾ ਕੁਝ ਬਣੂਗਾ ਤੇ ਦੁੱਧ ਦੱਧ ਬਣਾ ਲਿਆ, ਓਕੇ ਦੀ ਰਿਪੋਰਟ ਹੋਊਗਾ ਕੰਮ ਸਾਫ। ਫਿਰ ਮਿਲਦੇ ਆ ਫਿਰ ਤੁਹਾਨੂੰ, ਠੀਕ ਹੈ ਮਿੱਤਰੋ, ਜੋ ਵੀ ਹੋਊਗਾ ਕਿਵੇਂ ਵੀ ਆ, ਠੀਕ ਆ, ਸਾਡੇ ਨਾਲ ਬਣੇ ਰਹੋ ਤੁਸੀਂ।
ਲੋ ਦੋਸਤੋ, ਲੋ ਜੀ, ਅਸੀਂ ਆ ਗਏ ਹਾਂ ਸ਼ਾਪ ਤੋਂ, ਟਿਫਨ ਟੂਫਨ ਚੱਕ ਲਿਆ, ਸਾਰੇ ਟਿਫਨ ਚੱਕ ਲਏ ਦੋਸਤੋ, ਨਾਲੇ ਆ ਗਏ ਸ਼ਾਪ ਤੇ। ਤੇ ਲਓ ਜੀ, ਮੇਰੀ ਵਾਰੀ ਹੈਗੀ ਆ, ਦਾਲ ਗਰਮ ਕਰ ਰਿਹਾ ਮੈਂ ਨਾਲੇ। ਦੇਖੋ ਜੀ, ਦਾਲ ਗਰਮ ਕਰ ਰਹੇ ਆ। ਦਾਲ ਤੋਂ ਬਾਅਦ ਫਿਰ ਮੈਂ ਸਬਜ਼ੀ ਪਨੀਰ ਵਾਲੀ, ਮਟਰ ਵਾਲੀ, ਮਸ਼ਰੂਮ ਵਾਲੀ ਗਰਮ ਕਰੂੰਗਾ, ਠੀਕ ਆ। ਇੰਨਾ ਰੋਟੀ ਬਣ ਰਹੀ ਹੈ ਤੇ ਛੇਤੀ ਛੇਤੀ ਰੋਟੀ ਬਣੂਗੀ ਤੇ ਖਾਵਾਂਗੇ ਦੋਸਤੋ ਅਸੀਂ। ਭੁੱਖ ਲੱਗੀ ਹੋਈ ਆ ਪੂਰੀ ਤੇ ਠੰਡ ਬਹੁਤ ਹੋ ਗਈ। ਸ਼ਿਮਲਾ 'ਚ ਪੈ ਗਈ ਬਰਫ਼, ਤਾਂ ਠੰਡ ਹੋ ਗਈ। ਉਹ ਮੈਂ ਕਰ ਓਏ, ਕੀ ਖਾ ਰਿਹਾ?
देख, चोरी चोरी क्या खा रहा है? इधर आ गए, कुछ लाया है उठा के?
ਕੀ ਆ, ਕੀ ਖਾ ਰਿਹਾ ਓਏ? ਚੋਰੀ ਚੋਰੀ ਖਾਂਦਾ, ਦੇਖ ਇਹ ਲੁੱਕ ਕੇ ਖਾਂਦਾ ਇਹ।
कुछ गलत चीज लाया होगा उठा के।
ਆਲੂ ਖਾ ਰਿਹਾ। ਨਾ ਨਾ, ਕੁਛ ਨਹੀਂ ਲੈ ਕੇ ਆਇਆ। ਤੇ ਲਓ ਜੀ, ਸਾਡੇ ਵਿਆਹ ਵੀ ਆ ਗਏ, ਦੋ ਵਿਆਹ ਆਏ ਨੇ, ਇੱਕ ਦਾ ਅਗਲੇ ਮਹੀਨੇ, ਇੱਕ ਉਹ ਤੋਂ ਅਗਲੇ ਮਹੀਨੇ, ਹਨਾ। ਇੱਕ ਫਰਵਰੀ 'ਚ, ਇੱਕ ਮਾਰਚ 'ਚ ਆ।
एक अप्रैल में,
ਇੱਕ ਆਹ ਤੇ ਇੱਕ ਅਪ੍ਰੈਲ 'ਚ, ਇੱਕ ਮਾਰਚ 'ਚ, ਹਨਾ, ਇੱਕ ਫਰਵਰੀ।
एक फरवरी में। फरवरी में काजू को नहीं है।
ਫਰਵਰੀ 'ਚ ਸਾਡੇ ਕਾਜੂ ਦਾ ਏ ਤੇ ਮਾਰਚ, ਅਪ੍ਰੈਲ ਮਾਰਚ 'ਚ ਹੈਗਾ ਏ ਮਾਮੇ ਦੀ ਕੁੜੀ ਦਾ ਹੋਏਗਾ, ਉਹਦਾ ਆਂਚਲ ਦਾ ਤੇ ਇੱਕ ਅੰਕਿਤ ਦਾ ਏ। ਤਿੰਨ ਵਿਆਹ ਆ ਗਏ ਸਾਡੇ ਦੋਸਤੋ, ਤੁਹਾਨੂੰ ਵਿਆਹ ਵੀ ਦਿਖਾਵਾਂਗੇ, ਖਵਾਵਾਂਗੇ, ਠੀਕ ਆ। ਲਓ ਜੀ, ਦੇਖੋ ਜੀ, ਬਣ ਰਹੀ ਹੈ ਦਾਲ, ਐ ਟੇਸਟੀ ਟੇਸਟੀ ਦਾਲ ਬਣ ਰਹੀ ਆ ਤੇ ਓਕੇ ਦੀ ਰਿਪੋਰਟ ਆ। ਰੋਟੀ ਬਣ ਰਹੀ ਆ ਤੇ ਖਾਵਾਂਗੇ, ਠੀਕ ਆ ਦੋਸਤੋ। ਮੈਂ ਸਬਜ਼ੀ ਰੋਟੀ ਦੋਨੇ ਸਬਜ਼ੀਆਂ ਗਰਮ ਕਰ ਲਾਂ, ਮਿਲਦੇ ਆ ਫਿਰ। ਥੋੜਾ ਜਿਹਾ ਤੂੰ ਤੇਜ਼ ਤਾਂ ਕਰ ਲੈ। ਲਓ ਜੀ, ਇਹਦੇ ਕਿਹੜਾ ਥੱਲ ਲੱਗਦੀ ਆ? ਲੱਗਦੀ ਤਾਂ ਨਹੀਂ ਹੈਗੀ। ਲਓ ਜੀ, ਦੇਖੋ ਦੋਸਤੋ, ਇਹਨੂੰ ਖੱਦਾ ਲੱਗ ਜੂਗਾ ਨਾ ਜਾਂ ਦਾਲ ਨੂੰ, ਤਾਂ ਆਪਾਂ ਇਹਨੂੰ ਤਾਰ ਲਾਂਗੇ, ਠੀਕ ਆ ਦੋਸਤੋ। ਖੱਦਾ ਲੱਗਣ ਦੋ, ਫਿਰ ਤਾਰਾਂਗੇ ਆਪਾਂ। ਹੈਂ, ਰਵਿਤਾ ਰਾਣੀ ਨੇ ਬਣਾਏ ਨੇ ਆਪਣੇ ਸ਼ਾਪ ਤੇ, ਜਿਹੜੀ ਪਿੰਡ ਵਾਲੀ ਆਪਣੀ ਦੁਕਾਨ ਆ, ਉਹ ਤੇ ਵੇਚਣ ਵਾਸਤੇ ਬਣਾਏ ਨੇ ਕੱਪ ਕੇਕ। ਪੇਸਟਰੀਆਂ ਵੀ ਬਣਾਊਗੀ, ਕੱਪ ਕੇਕ ਵੀ ਬਣਾਊਗੀ। ਤੇ ਦੇਖੋ ਦੋਸਤੋ, ਓਏ ਹੋਏ ਹੋਏ ਹੋਏ। ਤੇ ਚਲੋ ਕੋਈ ਗੱਲ ਨਹੀਂ ਦੋਸਤੋ, ਬਣ ਜਾਣ ਦੋ। ਤੇ ਖੱਦਾ ਲੱਗਣ ਲੱਗ ਗਿਆ, ਦੇਖੋ ਜੀ ਖੱਦਾ, ਓ ਹੋਏ ਹੋਏ। ਲਓ ਜੀ ਦੋਸਤੋ, ਖੱਦਾ ਲੱਗਣ ਲੱਗ ਗਿਆ ਏ। ਤੇ ਫਿਰ ਆਪਾਂ ਕਰਾਂਗੇ ਆਲੂ ਮਟਰ ਮਸ਼ਰੂਮ ਪਾਲਕ, ਹਾਂ ਮਸ਼ਰੂਮ ਪਨੀਰ, ਠੀਕ ਆ। ਓਕੇ ਜੀ, ਦੇਖੋ ਆ ਖੇਲ ਰਹੇ ਨੇ ਦੋਨੇ, ਛੋਟੇ ਬੜੇ ਦੋਨੋਂ ਖੇਲ ਰਹੇ ਹੈ। ਚਲੋ ਦੋਸਤੋ, ਠੰਡ ਬਹੁਤ ਹੋ ਗਈ ਹੈ, ਤਾਂ ਕਰਕੇ ਗੜੇ ਪਏ ਤੇ ਤੇ ਕੱਲ੍ਹ ਨੂੰ ਸੰਡੇ ਨੂੰ ਦੇਖਦੇ ਹਾਂ ਕੀ ਹੁੰਦਾ ਇਹ ਸ਼ਨੀਵਾਰ ਦਾ ਦਿਨ ਤਾਂ। ਚਲੋ ਠਾਕੁਰ ਜੀ, ਠਾਕੁਰ ਜੀ ਦੀ ਡਰੈਸ ਵੀ ਬਣਾਈ ਹੈ ਇਹਨਾਂ ਨੇ ਤੇ ਉਹ ਵੀ ਦਿਖਾਵਾਂਗੇ ਤੁਹਾਨੂੰ, ਠੀਕ ਆ ਦੋਸਤੋ।
मैंने ठाकुर की ड्रेस बना रही, वो भी दिखा।
ਠਾਕੁਰ ਦੀ ਡਰੈਸ ਤੁਹਾਨੂੰ ਮੈਂ ਦਿਖਾ ਦਿੰਦਾ ਏ।
हल्दी बड़ी हल्दी रह गई।
ਲਓ ਜੀ, ਅੱਧੀ ਰਹਿ ਗਈ, ਅੱਧੀ ਵਾਲਾ। ਦੇਖੋ ਜੀ, ਆਹ ਸਾਰੇ ਬੈਠੇ ਨੇ ਸਾਰੇ ਰਜਾਈਆਂ 'ਚ, ਠੰਡ ਬਹੁਤ ਆ। ਤੇ ਆਹ ਲੈ ਕੇ ਆਇਆ ਸੀ ਮੈਂ ਥੋੜਾ ਜਿਹਾ ਉਹ ਉਹ ਕਰਨ ਵਾਸਤੇ, ਖੁਸ਼ਬੂ ਕਰਨ ਵਾਸਤੇ। ਠਾਕੁਰ ਦੀ ਡਰੈਸ ਬਣ ਰਹੀ ਆ, ਦੇਖੋ ਦੋਸਤੋ, ਇਹ ਆਪਣੇ ਗੁਰੂ ਭਾਈ ਨੂੰ ਦੇਣ ਵਾਸਤੇ ਬਣ ਰਹੀ ਆ। ਇਹ ਬੋਲ ਰਹੀ ਆ ਰਵਿਤਾ ਰਾਣੀ ਕਈ ਬੋਲ ਰਹੀ ਆ ਕਿ ਉਸਕੋ ਦੂੰਗੀ, ਮੇਰਾ ਗੁਰੂ ਭਾਈ ਆ ਓਮ ਪ੍ਰਕਾਸ਼ ਬਕੋਲੀਆ, उसको उनके ठाकुर जी के लिए बन रही है, ठीक है दोस्तों। ते ओम प्रकाश बकोलिया को हम सब प्राइज दे देंगे, पर ब्लॉग देख लिया तो सब कुछ बिगड़ जाएगा। चलो कोई बात नहीं। ਲਓ ਜੀ, ਹੋ ਗਈ ਹੈ ਗਰਮ, ਹੋ ਗਈ ਹੈ। ਬੰਦ ਕਰਤੀ? ਬੰਦ ਕਾਹਨੂੰ ਕਰਤੀ?
गरम हो गई थी।
ਲਓ ਜੀ, ਗਰਮ ਹੋ ਗਈ। ਹੁਣ ਮੈਂ ਦੂਜੀ ਸਬਜ਼ੀ ਗਰਮ ਕਰ ਲੈਣਾ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਲਓ ਦੋਸਤੋ। ਲਓ ਜੀ, ਹੁਣ ਆਪਾਂ ਨੇ ਦਾਲ ਤਾਂ ਕਰਤੀ ਆ ਗਰਮ ਤੇ ਨਾਲੇ ਹੋ ਰਹੀ ਹੈ ਹੁਣ ਸਬਜ਼ੀ ਗਰਮ ਕਰ ਰਹੇ ਹਾਂ ਦੋਸਤੋ ਸਬਜ਼ੀ, ਫਿਰ ਆਪਾਂ ਖਾਵਾਂਗੇ ਰੋਟੀ। ਠੀਕ ਆ ਦੋਸਤੋ, ਸਬਜ਼ੀ ਗਰਮ ਕਰਕੇ ਖਾਵਾਂਗੇ ਰੋਟੀ। ਤੇ ਇੱਧਰ ਰੋਟੀਆਂ ਗਰਮ ਗਰਮ ਪੱਕ ਰਹੀਆਂ ਨੇ, ਰਵਿਤਾ ਰਾਣੀ ਬਣਾ ਰਹੀ ਹੈ। ਦੇਖੋ ਦੋਸਤੋ, ਰੋਟੀ ਬਣ ਰਹੀ ਹੈ ਗਰਮਾ ਗਰਮ। ਠੀਕ ਆ, ਸਬਜ਼ੀ ਵੀ ਹੋ ਰਹੀ ਹੈ ਆਪਣੀ ਗਰਮਾ ਗਰਮ, ਫਿਰ ਆਪਾਂ ਖਾਵਾਂਗੇ ਰੋਟੀ, ਨਾਲੇ ਖਾਵਾਂਗੇ ਰੋਟੀ ਦੇ ਨਾਲ ਔਲੇ ਦਾ ਅਚਾਰ, ਮਿਰਚ ਦਾ ਵੀ ਅਚਾਰ ਪਾਇਆ ਹੋਇਆ ਆਪਾਂ ਨੇ। ਤੁਹਾਨੂੰ ਅਚਾਰ ਮੈਂ ਦਿਖਾ ਦਿੰਦਾ ਸਾਰੇ ਕਿਹੜੇ ਕਿਹੜੇ ਪਾਏ ਹੋਏ ਨੇ। ਔਲੇ ਦਾ ਅਚਾਰ ਪਾਇਆ ਹੋਇਆ ਏ ਤੇ ਸਾਡਾ ਮਿਰਚ ਦਾ ਅਚਾਰ ਵੀ ਪਾਇਆ ਹੋਇਆ ਏ। ਲਓ ਜੀ ਦੋਸਤੋ, ਮਿਰਚ ਤੇ ਔਲੇ ਦਾ ਅਚਾਰ ਆ, ਮੈਂ ਤੁਹਾਨੂੰ ਦਿਖਾ ਦਿੰਦਾ ਏ। ਇੱਕ ਤਾਂ ਮੇਰਾ ਅੰਗੂਠਾ ਕੰਮ ਨਹੀਂ ਕਰਦਾ ਏ, ਨਹੀਂ ਤਾਂ ਮੈਂ ਤੁਹਾਨੂੰ ਖੋਲੀ। ਮੇਰਾ ਅੰਗੂਠਾ ਥੋੜ੍ਹਾ ਜਿਹਾ ਕੰਮ ਘੱਟ ਕਰਦਾ ਕਿਉਂਕਿ ਮੈਨੂੰ ਹੋ ਗਿਆ ਸੀ ਉਹ ਚਿਕਨ ਗੁਨੀਆ, ਉਹਦੇ ਕਰਕੇ ਥੋੜ੍ਹਾ ਜਿਹਾ ਔਖਾ ਏ। ਤੇ ਆਹ ਤਾਂ ਹੈਗਾ ਇਹ ਇਹ ਹੈਗਾ ਇਹ ਉਹਦਾ ਔਲੇ ਦਾ ਅਚਾਰ ਤੇ ਉਹ ਹੈਗਾ ਮਿਰਚ ਦਾ। ਦੇਖੋ ਜੀ, ਰਵਿਤਾ ਰਾਣੀ ਖੋਲ ਕੇ ਦਿਖਾਊਗੀ ਤੁਹਾਨੂੰ। ਇਹਦਾ ਹੈਗਾ ਮਿਰਚ ਦਾ, ਭਰੀ ਹੋਈ ਮਿਰਚਾਂ ਹਰੀਆਂ, ਤੇ ਇਹ ਹੈਗਾ ਔਲੇ ਦਾ ਅਚਾਰ। ਲਓ ਜੀ, ਦੇਖੋ ਦੋਸਤੋ, ਔਲੇ ਦਾ ਤੇ ਮਿਰਚ ਦਾ ਅਚਾਰ ਦੇਖੋ ਤੁਸੀਂ। ਆਏ ਹਾਏ ਹਾਏ ਹਾਏ, ਬੜਾ ਟੇਸਟੀ ਆ, ਮੂੰਹ 'ਚ ਪਾਣੀ ਆ ਗਿਆ ਦੋਸਤੋ। ਚਲੋ ਸਬਜ਼ੀ ਗਰਮ ਹੋ ਰਹੀ ਆ, ਖਾ ਕੇ ਤੁਹਾਨੂੰ ਮਿਲਦੇ ਆ ਫਿਰ। ਠੀਕ ਆ ਦੋਸਤੋ। ਲਓ ਜੀ ਮਿੱਤਰੋ, ਦੇਖੋ ਜੀ, ਅਸੀਂ ਹੁਣ ਰੋਟੀ ਖਾ ਰਹੇ ਹਾਂ ਸਾਰੇ ਜਣੇ। ਲਓ ਜੀ, ਆਪਣੀ ਰੋਟੀ ਆ ਗਈ ਹੈ, ਦਾਲ ਸਬਜ਼ੀ ਨਾਲੇ ਮਿਰਚ ਦਾ ਅਚਾਰ। ਲਓ ਜੀ, ਮਿਲਦੇ ਆ ਫਿਰ ਆਪਾਂ ਅਗਲੇ ਬਲੌਗ, ਠੀਕ ਆ? ਰੋਟੀ ਖਾ ਕੇ ਅਗਲੇ ਬਲੌਗ 'ਚ ਮਿਲਾਂਗੇ। ਠੀਕ ਆ ਮਿੱਤਰੋ, ਜਦ ਤੱਕ ਕੇ ਲਈ ਬਾਏ ਬਾਏ, ਜੈ ਹਿੰਦ ਦੋਸਤੋ, ਜੈ ਹਿੰਦ।